ਹਾਂਜੀ ਵੀਰੋ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਮੈਂ ਇੱਥੇ, ਇਹ ਹੈਗਾ ਰੰਡਲ ਸਟੇਸ਼ਨ। ਮੈਂ ਸੈਂਟਰਲ ਸਟੇਸ਼ਨ ਤੋਂ ਚੜ੍ਹਿਆ ਸੀ, ਰੰਡਲ ਸਟੇਸ਼ਨ 'ਤੇ ਉਤਰਿਆ। ਇਸ ਤੋਂ ਬਾਅਦ ਇੱਥੇ ਆਉਂਦੀਆਂ ਬੱਸਾਂ। ਦੇਖੋ, ਉਹ ਜਾ ਰਹੀ ਹੈ ਬੱਸ MO ਮੋ। ਇੱਥੇ ਦੇਖੋ ਮਿਕਸ ਔਰੇਂਜ, ਇਹ ਬੱਸਾਂ ਦਾ ਰੂਟ ਲਿਖੇ ਹੋਏ ਆ। ਮੋ ਉਹ ਸਾਹਮਣੇ ਦਿਸ ਰਹੇ ਹੋ, ਇਹ ਬੱਸ ਹੁਣ ਆਈ ਆ। ਇਸ ਤੋਂ ਬਾਅਦ ਜਿੱਥੇ ਆਪਾਂ ਜਾਣਾ, ਮੰਨ ਕੇ ਚੱਲੋ 16 ਐਵੇਨਿਊ ਨਾਰਥ 'ਤੇ ਜਾਣਾ ਤੇ ਆਪਾਂ 19 ਨੰਬਰ ਬੱਸ ਲੈਣੀ ਆ। ਵੈਸਟ ਹਾਈਟਸ 'ਤੇ ਜਾਣਾ ਤੇ 33 ਨੰਬਰ ਬੱਸ ਲੈਣੀ ਆ। ਰੰਡਲ ਜਿੱਥੇ ਆਪਾਂ ਉਤਰੇ ਆ, ਇਹ ਜਗ੍ਹਾ 'ਤੇ ਆਪਾਂ ਘੁੰਮਣਾ ਫਿਰਨਾ ਤੇ 48 ਨੰਬਰ ਬੱਸ। ਅੱਗੇ ਹੰਟਿੰਗਟਨ 'ਤੇ ਜਾਣਾ ਤੇ 32 ਨੰਬਰ ਬੱਸ। ਇਸ ਹਿਸਾਬ ਨਾਲ ਬੱਸਾਂ ਦੇ ਰੂਟ ਲਿਖੇ ਆ, ਇਹ ਬੱਸਾਂ ਦੇ ਨੰਬਰ ਲਿਖੇ ਆ। ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਏਰੀਏ ਜਾਣਾ, ਉਸ ਨੰਬਰ ਦੀ ਬੱਸ ਇੱਥੇ ਆਊਗੀ। ਕਿਸੇ ਤੋਂ ਪੁੱਛਣ ਦੀ ਲੋੜ ਨਹੀਂ, ਚੁੱਪ ਕਰਕੇ ਉਸ ਨੰਬਰ ਬੱਸ 'ਤੇ ਚੜ੍ਹੋ ਅਤੇ ਜਿੱਥੇ ਤੋਂ ਉਤਰਨਾ ਉਹ ਤੁਹਾਨੂੰ ਪਤਾ ਨਹੀਂ, ਉਹ ਬੱਸ ਦੇ ਵਿੱਚ ਆਲਰੇਡੀ ਅਨਾਊਂਸ ਹੁੰਦਾ ਰਹਿੰਦਾ ਆ, ਸਕਰੀਨ 'ਤੇ ਵੀ ਚੱਲਦਾ ਰਹਿੰਦਾ। ਅਤੇ ਆਹ ਤੁਹਾਨੂੰ ਦਿਖਾ ਰਿਹਾ, ਉਹ ਪਰਲੀ ਸਾਈਡ 'ਤੇ ਬੱਸ, ਇੱਧਰੋਂ ਇਹ ਆ, ਇਹ 43 ਨੰਬਰ ਬੱਸ ਆ ਗਈ, ਠੀਕ ਹੈ ਨਾ? ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀ, ਇਹ 43 ਨੰਬਰ ਬੱਸ, ਉਹ ਟ੍ਰੇਨ ਜਾ ਰਹੀ ਹੈ, ਦੇਖੋ ਨਜ਼ਾਰਾ। ਇਹ 43 ਨੰਬਰ ਬੱਸ ਆ, 43 ਨੰਬਰ ਬੱਸ ਜਿਵੇਂ ਤੁਹਾਨੂੰ ਮੈਂ ਦਿਖਾਇਆ ਸੀਗਾ ਵੀ ਮੈਕਨਾਈਟ, ਇਹ ਹੁਣ ਮੈਕਨਾਈਟ 'ਤੇ ਜਾਣ ਵਾਲੇ 43 ਨੰਬਰ ਬੱਸ ਜਿੰਨੀਆਂ ਸਵਾਰੀਆਂ ਉਹ 43 ਨੰਬਰ ਬੱਸ 'ਤੇ ਚੜ੍ਹਨਗੀਆਂ। ਮੈਂ ਚੜ੍ਹਨਾ ਹੈਗਾ 32 ਨੰਬਰ ਬੱਸ 'ਤੇ, ਹੰਟਿੰਗਟਨ ਜਾਣਾ ਮੈਂ, ਠੀਕ ਆ। ਅਤੇ ਇਸ ਤਰੀਕੇ ਨਾਲ ਅਤੇ ਇੱਥੇ ਸਭ ਤੋਂ ਵੱਡੀ ਗੱਲ ਆ ਵੀ ਮੈਂ ਥੋੜ੍ਹਾ ਜਿਹਾ ਹੁਣ ਜਿੱਥੇ ਰੋਡ ਆ ਕ੍ਰੋਸ ਹੁੰਦਾ ਆ ਇਹ ਰੇਲਵੇ ਲਾਈਨ ਦਾ, ਮੈਂ ਉੱਥੋਂ ਥੋੜ੍ਹਾ ਜਿਹਾ ਤਕਰੀਬਨ 5-7 ਮਿੰਟ ਪਿੱਛੇ ਆ, ਨਹੀਂ ਤਾਂ ਮੈਂ ਤੁਹਾਨੂੰ ਉੱਥੇ ਇੱਕ ਨਜ਼ਾਰਾ ਦਿਖਾਉਂਦਾ ਵੀ ਇੱਥੇ ਕਦੇ ਵੀ ਫਾਟਕ 10 ਸਕਿੰਟ 15 ਸਕਿੰਟ ਤੋਂ ਪਹਿਲਾਂ ਫਾਟਕ ਨਹੀਂ ਲੱਗਦਾ ਇੱਥੇ। ਜਿਵੇਂ ਕਿ ਬੱਸਾਂ ਲੰਘਣੀਆਂ ਜਾਂ ਟ੍ਰੇਨ ਆਉਣੀ ਆ, ਜਦੋਂ ਟ੍ਰੇਨ ਆਉਣੀ ਉਹ ਤੋਂ 15 ਸਕਿੰਟ ਪਹਿਲਾਂ ਫਾਟਕ ਲੱਗਣਾ ਹੈ ਅਤੇ ਟ੍ਰੇਨ ਲੰਘਣ ਤੋਂ ਸਿਰਫ 5 ਸਕਿੰਟ ਨਹੀਂ ਲੱਗਦੇ ਅਤੇ 5 ਸਕਿੰਟ ਬਾਅਦ ਫੇਰ ਕਹਿਣ ਦਾ ਮਤਲਬ ਇੱਥੇ ਫਾਟਕ ਖੁੱਲ੍ਹ ਜਾਂਦਾ। ਜਦੋਂ ਫਾਟਕ ਖੁੱਲ੍ਹ ਗਿਆ, ਲੰਘ ਜਾਣੀਆਂ। ਕੋਈ ਟ੍ਰੈਫਿਕ ਵੱਧ ਤੋਂ ਵੱਧ ਪੰਜ ਗੱਡੀਆਂ ਨਹੀਂ ਕਦੇ ਮੈਂ ਲਾਈਨ 'ਚ ਲੱਗੀਆਂ ਦੇਖੀਆਂ ਫਾਟਕ 'ਤੇ। ਅਤੇ ਇਹੀ ਖੂਬੀਆਂ, ਇਹੀ ਨਜ਼ਾਰੇ, ਇਹੀ ਲੋਕੇਸ਼ਨਾਂ ਜਿਹੜੀਆਂ ਹੈਗੀਆਂ ਬਾਹਰਲੇ ਦੇਸ਼ਾਂ ਨੂੰ, ਇਕੱਲੇ ਕੈਨੇਡਾ ਨਹੀਂ ਹੈਗਾ, ਹੋਰ ਵੀ ਕੰਟਰੀ ਹੈਗੇ ਆ, ਬਾਹਰਲੇ ਦੇਸ਼ਾਂ ਨੂੰ ਇਹੀ ਚੀਜ਼ਾਂ ਖਾਸ ਬਣਾਉਂਦੀਆਂ। ਅਤੇ ਉਹ ਦੇਖੋ ਉੱਪਰ ਆ ਜਹਾਜ਼ ਦਾ ਨਜ਼ਾਰਾ ਵੀ ਦੇਖ ਲਓ, ਜਹਾਜ਼ ਆ ਰਿਹਾ, ਕੈਨੇਡੀਅਨ ਏਅਰਲਾਈਨ, ਉਹ ਜਾ ਰਿਹਾ ਉੱਪਰ ਦੇਖੋ। ਇੱਥੇ ਤਾਂ ਜਿੰਨੇ ਵੀ ਤੁਸੀਂ ਨਜ਼ਾਰੇ ਦੇਖੋਗੇ ਤੇ ਬਸ ਕਮਾਲ ਦੇ ਨਜ਼ਾਰੇ ਆ।
ਜਿੰਨੇ ਵੀ ਦੇਖੋਗੇ ਕਮਾਲ ਦੇ ਆ। ਰੰਡਲ ਦੇ ਵਿੱਚ ਜਿੱਥੇ ਉਤਰੇ ਆ, ਇਸ ਜਗ੍ਹਾ ਤੇ ਬੱਸ ਜਾਣੀ ਆ। ਇਹ ਵੀ ਇੱਕ ਬੱਸ ਆ। ਦੇਖੋ ਬੱਸ ਦਾ ਨਜ਼ਾਰਾ ਦੇਖੋ ਕਿੱਡਾ ਸੋਹਣਾ ਆ। ਇੱਥੇ ਕੋਈ ਇਹ ਨਹੀਂ ਹੈਗਾ ਵੀ ਕੋਈ ਕਿਸ ਤਰੀਕੇ ਨਾਲ ਇੱਥੇ ਤੁਰ ਫਿਰ ਰਿਹਾ। ਇਹ ਆਪਣਾ ਪੰਜਾਬੀ ਮੁੰਡਾ ਖੜਾ ਆ, ਵੇਟ ਕਰ ਰਿਹਾ। ਦੇਖੋ ਇਹ ਬੱਸ ਆ, ਬੱਸ ਦਾ ਨਜ਼ਾਰਾ ਦੇਖੋ, ਕਮਾਲ ਦੀ ਬੱਸ। ਅਲੱਗ-ਅਲੱਗ ਤਰੀਕੇ ਦੀਆਂ ਬੱਸਾਂ, ਸਵਾਰੀਆਂ ਉੱਤਰ ਰਹੀਆਂ। ਇਹ ਉੱਪਰੋਂ ਟਰੇਨ ਤੋਂ ਆਉਂਦੀਆਂ, ਟਰੇਨ ਆਉਂਦੀ ਹੈ, ਟਰੇਨ ਤੋਂ ਉਤਰ ਕੇ ਤੇ ਬੱਸ ਤੇ। ਆਹ ਦੇਖੋ ਕਿੰਨੀ ਜਲਦੀ ਉਹ ਉੱਤੋਂ ਉਤਰੀਆਂ, ਇੱਥੇ ਬੱਸ ਤੇ ਚੜ੍ਹ ਗਏ। ਇੰਨਾ ਕੀ ਰਸਤਾ ਬੱਸ ਤੈਅ ਕਰਨਾ ਪੈਂਦਾ ਆ। ਤੇ ਇਹ ਇੱਥੋਂ ਦੇ ਨਜ਼ਾਰੇ ਆ। ਕਿੰਨੇ ਕੁ ਨਜ਼ਾਰੇ ਤੁਹਾਨੂੰ ਦਿਖਾਈਏ, ਜਿੰਨੇ ਵੀ ਦਿਖਾਈਏ ਉਨੇ ਹੀ ਥੋੜ੍ਹੇ ਆ, ਠੀਕ ਆ। ਤੇ ਕੋਈ ਕਿਸੇ ਵੀ ਕਮਿਊਨਿਟੀ ਦਾ ਬੰਦਾ ਇੱਥੇ ਆਉਂਦਾ ਜਾਂਦਾ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਕੋਈ ਰੋਕ ਟੋਕ ਨਹੀਂ, ਕੋਈ ਤੁਹਾਨੂੰ ਪਰੇਸ਼ਾਨੀ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਤੁਹਾਨੂੰ ਕੋਈ। ਜਿਵੇਂ ਮਰਜ਼ੀ ਤੁਰੇ ਫਿਰੋ, ਠੀਕ ਹੈ, ਇੰਜੋਏ ਕਰਦੇ ਫਿਰੋ। ਦੇਖੋ ਸਾਰੀਆਂ ਸਵਾਰੀਆਂ, ਸਾਰੇ ਲੋਕ। ਸਭ ਤੋਂ ਵੱਡੀ ਗੱਲ ਇਹ ਆ ਵੀ ਸੈਂਟਰ ਦੇ ਵਿੱਚ, ਇਸ ਰੋਡ ਤੇ ਸੈਂਟਰ ਦੇ ਵਿੱਚ ਟ੍ਰੇਨ ਦੀਆਂ ਦੋ ਲਾਈਨਾਂ ਬਣੀਆਂ, ਇੱਕ ਆਉਣ ਦੀ, ਇੱਕ ਜਾਣ ਦੀ। ਇੱਧਰ ਰਾਈਟ ਵੇ ਤੇ ਸੱਜੇ ਪਾਸੇ ਨੂੰ ਜਾਣ ਵਾਲੀਆਂ ਤਿੰਨ ਲਾਈਨਾਂ ਦੀ ਸੜਕ ਬਣੀ ਆ। ਇੱਕ ਉਹ ਪਰਲੇ ਪਾਸੇ ਰੇਲਵੇ ਲਾਈਨ ਤੋਂ ਪਰਲੇ ਪਾਸੇ ਆ, ਉੱਥੇ ਵੀ ਤਿੰਨ ਲਾਈਨਾਂ ਦੀ ਸੜਕ ਬਣੀ ਆ। ਉਧਰਲੇ ਪਾਸੇ ਪਰਲੀ ਸਾਈਡ ਤੇ ਤਿੰਨ ਲਾਈਨਾਂ ਵਾਲੀ ਚੀਜ਼ਾਂ ਆਉਂਦੀਆਂ ਜਾਂਦੀਆਂ, ਇੱਧਰਲੇ ਪਾਸੇ ਤਿੰਨ ਲਾਈਨਾਂ ਦੇ ਵਿੱਚ ਬੱਸਾਂ, ਗੱਡੀਆਂ, ਜੋ ਵੀ ਚੀਜ਼ਾਂ ਹੈਗੀਆਂ ਉਹ ਆਉਂਦੀਆਂ ਜਾਂਦੀਆਂ। ਸੈਂਟਰ ਦੇ ਵਿੱਚ ਦੋ ਲਾਈਨਾਂ ਤੇ ਇੱਕ ਪਾਸਿਓਂ ਟ੍ਰੇਨ ਜਾਂਦੀ, ਇੱਕ ਪਾਸਿਓਂ ਆਉਂਦੀ। ਇਹ ਖੂਬੀਆਂ ਹੈਗੀਆਂ ਇੱਥੋਂ ਦੀਆਂ, ਕੈਨੇਡਾ ਦੀਆਂ। ਮੌਸਮ ਹਮੇਸ਼ਾ ਹੀ ਚੰਗਾ ਬਣਿਆ ਰਹਿੰਦਾ, ਗਰਮੀ ਵੀ ਹੁੰਦੀ ਆ, ਠੰਡ ਵੀ ਹੁੰਦੀ ਆ, ਬਰਫ਼ ਵੀ ਪੈਂਦੀ ਆ। ਇਹੀ ਨਜ਼ਾਰੇ ਖਿੱਚਦੇ ਆ। ਉਹ ਆਹ ਦੇਖੋ ਇੱਥੋਂ ਦਾ ਬੈਠਣ ਦਾ ਨਜ਼ਾਰਾ ਦੇਖੋ। ਇੱਕ ਤਾਂ ਉਹ ਹੈਗਾ ਨਾ, ਇਹ ਆਹ ਤੁਹਾਨੂੰ ਸਟਾਪ ਵਿਖਾਇਆ, ਤੇ ਜਿਹੜਾ ਆਹ ਦੇਖੋ ਇਸ ਸਟਾਪ ਤੇ ਗੱਦੇ ਲੱਗੇ ਹੋਏ ਆ, ਕਿੱਡੇ ਨਜ਼ਾਰੇ ਗੱਦੇ ਆ। ਦੇਖੋ ਆਹ ਬੈਠ ਰਿਹਾ ਮੈਂ ਵੀ ਹੁਣ, ਦੇਖੋ ਕਿੱਡਾ ਨਜ਼ਾਰਾ। ਇਹ ਆਹ ਲਓ ਜੀ, ਨਜ਼ਾਰੇ ਨਾਲ ਬਹਿ ਗਏ। ਇਹ ਹੈਗਾ ਇੱਥੋਂ ਦਾ ਨਜ਼ਾਰਾ, ਠੀਕ ਆ। ਇੱਥੋਂ ਦੇ ਨਜ਼ਾਰੇ ਵੇਖੋਗੇ ਤੇ ਸਾਰਾ ਮਨ ਬਾਗ ਬਾਗ, ਬਾਗੋ ਬਾਗ ਹੋ ਜਾਂਦਾ ਆ। ਤੇ ਇਹੀ ਨਜ਼ਾਰੇ ਲੋਕਾਂ ਦਾ ਖਿੱਚ ਦਾ ਕੇਂਦਰ ਆ, ਪਰ ਕਮਾਈ ਬੜੀ ਸਖਤ ਆ, ਕਮਾਈ ਕਰਨੀ ਸੌਖੀ ਨਹੀਂ ਹੈਗੀ। ਤੇ ਅੱਡੋ ਅੱਡ ਕਮਿਊਨਿਟੀ ਦੇ ਲੋਕ ਬੈਠੇ ਆ।
ਤੇ ਜਿਹੜਾ ਵੀ ਬੰਦੇ ਨੂੰ ਮਾੜਾ ਜਿਹਾ ਤੁਸੀਂ ਹੈਲੋ ਹਾਈ ਕਰੋ, ਉਹਨੇ ਤੁਹਾਨੂੰ ਖੁਸ਼ ਹੋ ਕੇ ਹੈਲੋ ਹਾਈ ਕਰਨੀ ਆ। ਕਿਸੇ ਦੇ ਮੱਥੇ ਤੇ ਤੋੜੀ ਨਹੀਂ ਪੈਂਦੀ। ਸਿਰਫ ਮਾਯੂਸੀ ਥੋੜ੍ਹੀ ਜਿਹੀ ਹੁੰਦੀ ਆ ਵੀ ਕੰਮਕਾਰ ਬਹੁਤ ਸਖਤ ਆ। ਬਾਕੀ ਦੇਖੋ, ਰਾਹ ਕੱਚੇ ਵੀ ਹੈਗੇ ਆ, ਆਹ ਸਾਈਡ ਕੱਚੀ ਆ ਤੇ ਇਹ ਘਾਹ ਵੀ ਹੈਗਾ ਆ, ਇਹ ਬੂਟੇ ਵੀ ਲੱਗੇ ਹੋਏ ਆ। ਤੁਰਨ ਵਾਲਾ ਰਸਤਾ ਹੈਗਾ, ਇਹ ਤੁਰੇ ਜਾਓ, ਆਉਂਦੇ ਜਾਓ, ਇੱਥੇ ਤੁਹਾਨੂੰ ਕੋਈ ਗੱਡੀਆਂ ਦੀ ਪਰੇਸ਼ਾਨੀ ਨਹੀਂ। ਪਰਲੇ ਪਾਸੇ ਆਹ ਦੇਖੋ, ਜਿੰਨਾ ਮਾਰਟ ਬਣਿਆ ਹੈ, ਹਡਸਨ ਬੇ ਬਣਿਆ ਹੈਗਾ, ਸ਼ਾਪਰ ਬਣਿਆ ਹੋਇਆ, DSW ਬਣਿਆ ਹੋਇਆ, ਸਨਰੇਜ਼ ਬਣਿਆ ਹੋਇਆ, ਆਹ ਕਿੰਨੇ ਬਣੇ, ਇਹ ਮਾਲ ਆ। ਅੱਛਾ, ਇਹਨਾਂ ਦੇ ਵਾਸਤੇ ਐਡੇ ਐਡੇ ਪਾਰਕਿੰਗ ਬਣੀਆਂ ਹੁੰਦੀਆਂ, ਠੀਕ ਹੈ। ਇਹ ਗੱਡੀਆਂ ਪਾਰਕਿੰਗ ਦੇ ਵਿੱਚ ਹੀ ਲੱਗਣੀਆਂ ਅੱਗੇ ਤੇ ਪਾਰਕਿੰਗ ਚੋਂ ਨਿਕਲਣੀਆਂ। ਕੋਈ ਇਹ ਨਹੀਂ ਹੈਗਾ ਡਿਸਟਰਬੈਂਸ ਕਿਸੇ ਤਰ੍ਹਾਂ ਦੀ ਕਿਸੇ ਨੂੰ ਨਹੀਂ ਹੁੰਦੀ। ਤੇ ਚੁੱਪ ਕਰਕੇ ਆਪਦਾ ਮਾਲ ਦੇ ਵਿੱਚ ਜਾਓ, ਸ਼ਾਪਰ 'ਚ ਜਾਓ, ਦਵਾਈਆਂ ਖਰੀਦੋ, ਸੌਦਾ ਪੱਤਾ ਖਰੀਦੋ ਜਾਂ ਕੋਈ ਹੋਰ ਖਰੀਦੋ, ਜੋ ਮਰਜ਼ੀ ਖਰੀਦੋ ਤੇ ਗੱਡੀ ਆਪਦੀ ਚੁੱਕੋ। ਕੋਈ ਇੱਥੇ ਕਿਰਾਇਆ ਨਹੀਂ, ਇਹ ਨਹੀਂ ਹੈਗਾ ਵੀ ਕੋਈ ਟਿਕਟ ਲੱਗੂ ਜਾਂ ਕੋਈ ਕਿਰਾਇਆ ਲੱਗੂਗਾ, ਬਿਲਕੁਲ ਨਹੀਂ। ਇਹ ਨਜ਼ਾਰੇ ਆ ਜੀ, ਜਿਵੇਂ ਕਿਵੇਂ ਲੱਗੇ ਤੁਹਾਨੂੰ ਇਹਦੇ ਬਾਰੇ ਦੱਸਿਓ, ਫਿਰ ਤੁਹਾਨੂੰ ਹੋਰ ਕਿਸੇ ਜਗ੍ਹਾ ਤੇ ਦਰਸ਼ਨ ਕਰਾਵਾਂਗੇ। ਓਕੇ, ਉਸ ਟਾਈਮ ਤੱਕ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। Good luck, best of luck ਵੀਰੋ, ਸਤਿ ਸ੍ਰੀ ਅਕਾਲ।